ਖਾਲਸਾ ਸਕੂਲ ਫਤਹਿਗੜ੍ਹ ਸਭਰਾ ਵਿਖੇ ਇੱਕ ਰੋਜ਼ਾ ਗਣਿਤ, ਸਾਇੰਸ, ਪੰਜਾਬੀ, ਅੰਗਰੇਜ਼ੀ ਮੇਲੇ ਦਾ ਆਯੋਜਨ। ਵਿਦਿਆਰਥੀਆਂ ਦੇ ਸਰਬਪੱਖੀ ਵਿਕਾਸ ਨੂੰ ਮੁੱਖ ਰੱਖ ਕੇ ਵਿੱਦਿਆ ਦੇ ਰਹੀ ਇਲਾਕੇ ਦੀ ਨਾਮਵਰ ਸੰਸਥਾ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਫਤਹਿਗੜ੍ਹ ਸਭਰਾ ਵਿਖੇ ਇੱਕ ਰੋਜ਼ਾ ਵਿੱਦਿਅਕ ਮੇਲਾ ਲਗਾਇਆ ਗਿਆ। ਇਹ ਵਿੱਦਿਅਕ ਮੇਲਾ 2022 ਵਿੱਚ ਵੀ ਲਗਾਇਆ ਗਿਆ ਸੀ। ਇਸ ਮੇਲੇ ਦੌਰਾਨ ਗਣਿਤ, ਵਿਗਿਆਨ, ਪੰਜਾਬੀ, ਅੰਗਰੇਜ਼ੀ, ਸਮਾਜਿਕ ਵਿਗਿਆਨ ਆਦਿ ਵਿਸ਼ਿਆਂ ਨਾਲ ਸੰਬੰਧਿਤ ਵਰਕਿੰਗ ਮਾਡਲ ਅਤੇ ਇਹਨਾਂ ਹੀ ਵਿਸ਼ਿਆਂ ਦੀਆਂ ਹੋਰ ਵੀ ਦਿਲ ਖਿੱਚ ਗਤੀਵਿਧੀਆਂ ਵਿਦਿਆਰਥੀਆਂ ਵੱਲੋਂ ਤਿਆਰ ਕੀਤੀਆਂ ਗਈਆਂ। ਇਹਨਾਂ ਗਤੀਵਿਧੀਆਂ ਅਤੇ ਵਿੱਦਿਅਕ ਮੇਲਿਆਂ ਨੂੰ ਆਯੋਜਿਤ ਕਰਨ ਦਾ ਉਦੇਸ਼ ਪੜ੍ਹਾਈ ਦੇ ਨਾਲ-ਨਾਲ ਹੱਥੀਂ ਪ੍ਰਯੋਗੀ ਕੰਮ ਕਰਨ ਦੀ ਪਿਰਤ ਪਾਉਣਾ ਵੀ ਹੈ। ਆਪਣੇ ਹੱਥੀਂ ਮਾਡਲ ਬਣਾ ਕੇ ਵਿਦਿਆਰਥੀਆਂ ਨੇ ਇਸ ਨੂੰ ਸੋਹਣੇ ਅੰਦਾਜ਼ ਵਿੱਚ ਪੇਸ਼ ਵੀ ਕੀਤਾ। ਇਸ ਦੌਰਾਨ ਮੁੱਖ ਮਹਿਮਾਨ ਦੇ ਤੌਰ ਤੇ ਸਰਦਾਰ ਗੁਰਲਾਲ ਸਿੰਘ, ਗਣਿਤ ਅਧਿਆਪਕ, ਡਾਕਟਰ ਜਗਸੀਰ ਸਿੰਘ ਪ੍ਰਿੰਸੀਪਲ, ਸਰਦਾਰ ਤਰਸੇਮ ਸਿੰਘ ਪ੍ਰੋਫੈਸਰ ਵਿਸ਼ੇਸ਼ ਤੌਰ ਤੇ ਇਸ ਵਿੱਦਿਅਕ ਮੇਲੇ ਦਾ ਨਿਰੀਖਣ ਕਰਨ ਪਹੁੰਚੇ। ਵਿਦਿਆਰਥੀਆਂ ਤੋਂ ਪੁੱਛੇ ਗਏ ਸਵਾਲਾਂ ਦੇ ਉੱਤਰ ਬੜੇ ਹੀ ਵਧੀਆ ਢੰਗ ਨਾਲ ਦਿੱਤੇ ਗਏ। ਮਾਪੇ ਅਧਿਆਪਕ ਮੇਲਜੋਲ ਵੀ ਨਾਲ ਹੀ ਹੋਣ ਕਾਰਨ ਬੱਚਿਆਂ ਵੱਲੋਂ ਕੀਤੇ ਗਏ ਕਾਰਜਾਂ ਨੂੰ ਵੇਖਣ ਲਈ ਮਾਤਾ-ਪਿਤਾ ਵਿੱਚ ਵੀ ਉਤਸ਼ਾਹ ਸੀ। ਇਹ ਸਮੁੱਚਾ ਪ੍ਰਬੰਧ ਮਹਾਂਪੁਰਸ਼ ਬਾਬਾ ਛਿੰਦਰ ਸਿੰਘ ਜੀ, ਸਮੁੱਚੀ ਸਕੂਲ ਪ੍ਰਬੰਧਕ ਕਮੇਟੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਪ੍ਰਿੰਸੀਪਲ ਸਰਦਾਰ ਇਕਬਾਲ ਸਿੰਘ ਜੀ ਦੀ ਯੋਗ ਅਗਵਾਈ ਵਿੱਚ ਅਣਥੱਕ ਖਾਲਸਾ ਸਕੂਲ ਦੀ ਟੀਮ ਵੱਲੋਂ ਅਤੇ ਵਿਦਿਆਰਥੀਆਂ ਵੱਲੋਂ ਕੀਤਾ ਗਿਆ। ਸੰਸਥਾ ਦੇ ਵਾਈਸ ਪ੍ਰਿੰਸੀਪਲ ਸਰਦਾਰ ਬਚਿੱਤਰ ਸਿੰਘ ਵੱਲੋਂ ਆਏ ਹੋਏ ਮਹਿਮਾਨਾਂ, ਅਧਿਆਪਕਾਂ, ਮਾਪਿਆਂ ਦਾ ਤੇ ਸਕੂਲ ਸਟਾਫ ਦਾ ਧੰਨਵਾਦ ਕੀਤਾ ਗਿਆ। ਇਸ ਕਾਰਜ ਨੂੰ ਕਰਨ ਵਾਲੇ ਵਿਦਿਆਰਥੀਆਂ ਦਾ ਵੀ ਵਿਸ਼ੇਸ਼ ਧੰਨਵਾਦ ਕੀਤਾ ਗਿਆ। ਇਸ ਦੌਰਾਨ ਸਕੂਲ ਦਾ ਸਮੁੱਚਾ ਟੀਚਿੰਗ ਅਤੇ ਨਾਨ ਟੀਚਿੰਗ ਸਟਾਫ ਹਾਜ਼ਰ ਰਿਹਾ। ਦੇਖੋ ਇਸ ਮੌਕੇ ਸਰਦਾਰ ਗੁਰਲਾਲ ਸਿੰਘ, ਗਣਿਤ ਅਧਿਆਪਕ, ਅਤੇ ਡਾਕਟਰ ਜਗਸੀਰ ਸਿੰਘ ਪ੍ਰਿੰਸੀਪਲ ਮਾਡਲਾਂ ਦਾ ਨਿਰੀਖਣ ਕਰਨ ਪਹੁੰਚੇ, ਮੇਲੇ ਦੇ ਆਯੋਜਨ ਦੌਰਾਨ ਕੀ ਸ਼ਬਦ ਮੀਡੀਆ ਨਾਲ ਸਾਂਝੇ ਕੀਤੇ, ਦੇਖੋ ਵਿਸ਼ੇਸ਼ ਰਿਪੋਰਟ।
ਅੱਜ ਸ਼ਹੀਦ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਫਤਿਹਗੜ੍ਹ ਸਭਰਾ ਵਿਖੇ ਪੂਰੇ ਸਕੂਲ ਸਟਾਫ ਵੱਲੋਂ, ਪੂਰੇ ਮੈਨੇਜਮੈਂਟ ਵੱਲੋਂ ਬਹੁਤ ਵਧੀਆ ਉੱਦਮ ਦੇ ਤਹਿਤ ਮੈਥ, ਸਾਇੰਸ ਔਰ ਐਸਐਸਟੀ ਇੰਗਲਿਸ਼ ਦੇ ਸੰਬੰਧ ਵਿੱਚ ਜਿਹੜਾ ਮੇਲਾ ਹੈ, ਉਹ ਲਗਾਇਆ ਗਿਆ ਹੈ। ਬਹੁਤ ਵਧੀਆ ਪ੍ਰਬੰਧ ਆ। ਬੱਚਿਆਂ ਨੂੰ ਕਨਸੈਪਟ ਦੇ ਬਾਰੇ ਜਾਣਕਾਰੀ ਦੇਣ ਦੇ ਲਈ ਅਜਿਹੇ ਉਪਰਾਲੇ ਕੀਤੇ ਜਾ ਰਹੇ ਆ। ਇਹਦੇ ਸੰਬੰਧ ਵਿੱਚ ਜਿਹੜਾ ਪੂਰੇ ਪੰਜਾਬ ਸਿੱਖਿਆ ਵਿਭਾਗ ਵੱਲੋਂ ਵੀ ਸਾਰੇ ਸਕੂਲਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਬਹੁਤ ਵਧੀਆ ਉੱਦਮ ਆ ਔਰ ਇਸ ਉੱਦਮ ਦੀ ਸ਼ਲਾਘਾ ਕਰਦੇ ਹਾਂ। ਧੰਨਵਾਦ।
ਸਰ ਪਹਿਲੋਂ ਦੱਸ ਹੀ ਚੁੱਕੇ ਆ ਜੀ ਵੀ ਅਸੀਂ ਅੱਜ ਫਤਿਹਗੜ੍ਹ ਸਭਰਾ ਵਿਖੇ ਸਕੂਲ ਵਿੱਚ ਪਹੁੰਚੇ ਹੋਏ ਹਾਂ। ਇਹ ਸਾਡੇ ਇਲਾਕੇ ਦੀ ਨਾਮਵਰ ਸੰਸਥਾ, ਜਿਹੜੀ ਕਿ ਵਿੱਦਿਆ ਦੇ ਵਿੱਚ ਬੱਚਿਆਂ ਨੂੰ ਚੰਗੀ ਮਤਲਬ ਪਹਿਲ ਦੇ ਨਾਲ ਅੱਛੀ ਵਿੱਦਿਆ ਪ੍ਰੋਵਾਈਡ ਕਰ ਰਹੀ ਆ। ਸੋ ਅੱਜ ਇੱਥੇ ਜਿਹੜੇ ਇੰਗਲਿਸ਼ ਐਸਐਸ ਫੇਅਰ ਜਿਹੜਾ ਇਹਨਾਂ ਨੇ ਆਯੋਜਨ ਕੀਤਾ ਗਿਆ, ਉਹਦੇ ਵਿੱਚ ਪਹੁੰਚ ਕੇ ਬੜੀ ਮਨ ਨੂੰ ਖੁਸ਼ੀ ਹੋਈ ਆ ਕਿ ਐਸਐਸ ਦੇ ਮਾਡਲ ਤੁਸੀਂ ਦੇਖ ਸਕਦੇ ਪਿੱਛੇ ਬੱਚਿਆਂ ਨੇ ਤਿਆਰ ਕੀਤੇ। ਉਹ ਜਦੋਂ ਬੱਚਿਆਂ ਨੂੰ ਅਸੀਂ ਉੱਥੇ ਜਾ ਕੇ ਸੁਣਿਆ ਤਾਂ ਬੱਚਿਆਂ ਦੀ ਸਬਜੈਕਟ ਪ੍ਰਤੀ ਇੰਨੀ ਪਕੜ ਦੇਖ ਕੇ ਮਨ ਬੜਾ ਖੁਸ਼ ਹੋਇਆ ਕਿ ਬੱਚੇ ਜਿਹੜਾ ਕੰਸੈਪਟ ਆ ਹਰ ਇੱਕ ਕਲੀਅਰ ਕਰਕੇ ਜਿਹੜਾ ਵੀ ਮਾਡਲ ਉਹਨਾਂ ਨੇ ਤਿਆਰ ਕੀਤਾ ਉਹਦੇ ਬਾਰੇ ਵਧੀਆ ਜਾਣਕਾਰੀ ਰੱਖਦੇ ਆ ਤੇ ਬੱਚੇ ਪ੍ਰੈਕਟੀਕਲ ਕਰਕੇ ਸਿੱਖ ਰਹੇ ਆ ਕਿ ਐਸਐਸ ਦੇ ਵਿੱਚ ਦੇਖੋ ਚਾਰ ਵਿਸ਼ੇ ਆਉਂਦੇ ਆ, ਭੂਗੋਲ, ਇਤਿਹਾਸ, ਨਾਗਰਿਕ ਸ਼ਾਸਤਰ, ਅਰਥ ਸ਼ਾਸਤਰ। ਉਹ ਅਲੱਗ-ਅਲੱਗ ਵਿਸ਼ੇ ਦੇ ਵਿੱਚ ਬੱਚਿਆਂ ਨੇ ਜਿਹੜੇ ਮਾਡਲ ਬਣਾਏ ਆ, ਜਿਵੇਂ ਕਿ ਡੈਮ ਦਾ ਮਾਡਲ ਅਸੀਂ ਦੇਖਿਆ, ਉਹ ਬੱਚਿਆਂ ਨੇ ਬੜਾ ਐਕਸਪਲੇਨ ਕੀਤਾ ਕਿ ਡੈਮ ਆ ਜਿਹੜਾ ਕਿਵੇਂ ਸਸਤੀ ਬਿਜਲੀ ਪੈਦਾ ਕੀਤੀ ਜਾ ਸਕਦੀ ਆ, ਪਾਣੀ ਸਟੋਰ ਕਰਕੇ ਉਹਨੂੰ ਵਰਤਿਆ ਜਾ ਸਕਦਾ ਵਾ। ਇਸੇ ਤਰ੍ਹਾਂ ਹੀ ਹੋਰ ਭੂਚਾਲ ਨਾਲ ਸੰਬੰਧਿਤ ਜਾਂ GST ਦਾ ਇੱਕ ਮਾਡਲ ਬਣਾਇਆ ਗਿਆ, ਬੱਚਿਆਂ ਨੇ ਕਿਵੇਂ ਐਕਸਪਲੇਨ ਕੀਤਾ ਕਿ ਵੱਖ-ਵੱਖ ਜਿਹੜੇ ਟੈਕਸ ਸੀ ਖਤਮ ਕਰਕੇ ਸਰਕਾਰ ਨੇ GST ਇੱਕੋ ਟੈਕਸ ਜਿਹੜਾ ਇੰਟਰੋਡਿਊਸ ਕੀਤਾ ਭਾਰਤ ਦੇ ਵਿੱਚ ਪੂਰੇ ਦੇ ਵਿੱਚ, ਵਨ ਨੇਸ਼ਨ ਵਨ ਟੈਕਸ। ਸੋ ਇਸ ਤਰ੍ਹਾਂ ਮੈਂ ਸਮਝਦਾ ਕਿ ਵਾਕਿਆ ਹੀ ਬੜਾ ਵੱਡਾ ਉਪਰਾਲਾ ਸਕੂਲ ਦਾ, ਸਕੂਲ ਦੇ ਅਧਿਆਪਕਾਂ ਦੀ ਮਿਹਨਤ ਨੂੰ ਸਲਾਮ ਆ, ਜਿਨ੍ਹਾਂ ਨੇ ਇੰਨੀ ਵਧੀਆ ਤਿਆਰੀ ਕਰਾ ਕੇ ਬੱਚਿਆਂ ਨੂੰ ਜਿਹੜਾ ਇਹੋ ਜਿਹੇ ਫੇਅਰ ਕਰਵਾਏ ਤੇ ਅੱਗੇ ਤੋਂ ਵੀ ਇਹਨਾਂ ਨੂੰ ਕਰਵਾਉਣੇ ਰਹਿਣਾ ਚਾਹੀਦਾ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪਵਨਜੋਤ ਕੌਰ ਹੈ। ਮੈਂ ਇੱਥੇ ਬਤੌਰ ਫਿਜ਼ਿਕਸ ਲੈਕਚਰਰ ਹਾਂ। ਅੱਜ ਅਸੀਂ ਇੱਥੇ ਮੈਥ ਸਾਇੰਸ ਫੇਅਰ ਜਿਹੜਾ ਹੈ ਆਰਗੇਨਾਈਜ਼ ਕਰਵਾਇਆ ਹੈ। ਇਸ math science SST Punjabi English fair ਨੂੰ ਆਰਗੇਨਾਈਜ਼ ਕਰਨ ਦਾ ਇੱਕ ਹੀ ਮੇਨ ਮੋਟਿਵ ਆ ਕਿ ਬੱਚਿਆਂ ਦੀ ਨੌਲੇਜ ਚੈੱਕ ਕੀਤੀ ਜਾਵੇ, ਬੱਚਿਆਂ ਦੀ ਅੰਡਰਸਟੈਂਡਿੰਗ ਚੈੱਕ ਕੀਤੀ ਜਾਵੇ, ਕਿੰਨਾ ਬੱਚਿਆਂ ਦੇ ਵਿੱਚ ਕੌਨਫੀਡੈਂਸ ਆ। ਨਾਲ ਦੀ ਨਾਲ ਇਹਦੇ ਨਾਲ ਆਪਾਂ ਇੰਗਲਿਸ਼ ਦੀਆਂ ਸਕਿੱਲਸ ਵੀ ਬੱਚੇ ਦੀਆਂ ਜਿਹੜੀਆਂ ਇੰਪਰੂਵਮੈਂਟ ਜਿਹੜੀ ਆਈ ਉਹਨਾਂ ਦੀ ਚੈੱਕ ਕਰ ਸਕਦੇ ਆ ਕਿ ਬੱਚੇ ਕਿਸ ਹਿਸਾਬ ਨਾਲ ਬੋਲਦੇ ਆ, ਜਿਵੇਂ ਸਪੀਕਿੰਗ ਆ ਜਾਂ ਉਹਨਾਂ ਦੀ ਲਿਸਨਿੰਗ ਆ। ਇਹ ਜਿਹੜੀਆਂ ਸਕਿੱਲਸ ਵਾ, ਇਹਨਾਂ ਦੇ ਨਾਲ ਜਿਹੜਾ ਆ ਬੱਚਾ ਜਿਹੜਾ ਹੈ ਕਿਵੇਂ ਕੌਨਫੀਡੈਂਟਲੀ ਕਿਵੇਂ ਬੋਲ ਸਕਦਾ ਹੈ, ਆਪਾਂ ਇਹ ਸਾਰਾ ਕੁਝ ਇਹਦੇ ਨਾਲ ਚੈੱਕ ਕਰ ਸਕਦੇ ਹਾਂ। ਸੋ ਸਾਡਾ ਅੱਜ ਇਹ ਮੇਲਾ ਲਾਉਣ ਦਾ ਇਹੀ ਮਕਸਦ ਸੀਗਾ ਕਿ ਬੱਚਿਆਂ ਦੇ ਵਿੱਚ ਜਿਹੜੀ ਆ ਕ੍ਰੀਏਟੀਵਿਟੀ ਨੂੰ ਬਿਲਡ ਅਪ ਕਰਨਾ, ਕੌਨਫੀਡੈਂਸ ਲੈਵਲ ਚੈੱਕ ਕਰਨਾ, ਨਾਲ ਦੀ ਨਾਲ ਉਹਨਾਂ ਦੀ ਨੌਲੇਜ ਅੰਡਰਸਟੈਂਡਿੰਗ ਨੂੰ ਚੈੱਕ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਮੀਨੂ ਤਿਵਾਰੀ, ਇੱਥੇ ਇੱਕ ਕੈਮਿਸਟਰੀ ਲੈਕਚਰਰ ਦੇ ਤੌਰ 'ਤੇ ਕੰਮ ਕਰ ਰਹੀ ਹਾਂ। ਅਸੀਂ ਇੱਥੇ ਮੈਥ ਸਾਇੰਸ ਫੇਅਰ ਆਰਗੇਨਾਈਜ਼ ਕਰਵਾਇਆ ਹੈ। ਮੇਨ ਪਰਪਸ ਜੋ ਹੈ ਇਹਨਾਂ ਦੇ ਬੱਚਿਆਂ ਦੇ ਵਿੱਚ ਪ੍ਰੈਕਟੀਕਲ ਸਕਿੱਲਸ ਵਗੈਰਾ ਨੂੰ ਇੰਪਰੂਵ ਕਰਨਾ ਹੈ ਤੇ ਪ੍ਰੈਕਟੀਕਲ ਨੌਲੇਜ ਦੇਣਾ ਹੈ ਇਹਨਾਂ ਨੂੰ, ਤਾਂ ਕਿ ਇਹਨਾਂ ਨੂੰ ਸਾਇੰਟੀਫਿਕ ਸਕਿੱਲਸ ਬਾਰੇ ਪਤਾ ਚੱਲੇ, ਫਰਦਰ ਇਹਨਾਂ ਦੇ ਵਿੱਚ ਕੌਨਫੀਡੈਂਸ ਲੈਵਲ ਬਿਲਡਅਪ ਹੋ ਸਕੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਸਰਦਾਰ ਸ਼ਾਮ ਸਿੰਘ ਅਟਾਰੀ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਜਿਸ ਵਿੱਚ ਅੱਜ ਮਾਪੇ ਅਧਿਆਪਕ ਮੇਲ ਜੋਲ ਮੀਟਿੰਗ ਦਾ ਆਗਾਜ਼ ਕੀਤਾ ਗਿਆ ਸੀ, ਜਿਸ ਵਿੱਚ ਮਾਪਿਆਂ ਨੇ ਆਪਣੇ ਵਿਦਿਆਰਥੀਆਂ ਦੇ ਇਮਤਿਹਾਨਾਂ ਦੇ ਬਾਰੇ ਜੋ ਜਾਣਕਾਰੀ ਪ੍ਰਾਪਤ ਕੀਤੀ, ਉਹਨਾਂ ਨੂੰ ਬਹੁਤ ਵਧੀਆ ਲੱਗਾ। ਸੋ ਹਰ ਸਾਲ ਦੀ ਤਰ੍ਹਾਂ ਖਾਲਸਾ ਸਕੂਲ ਦੇ ਵਿੱਚ ਮੈਥ, ਸਾਇੰਸ, SST, Punjabi ਦਾ ਫੇਅਰ ਲਗਾਇਆ ਗਿਆ, ਕਿਉਂਕਿ ਮੈਂ ਸਮਝਦਾ ਹਾਂ ਕਿ ਜੇਕਰ ਵਿਅਕਤੀ ਨੇ ਜਾਂ ਵਿਦਿਆਰਥੀ ਨੇ ਆਪਣੀ ਕਲਾਸ ਦੇ ਵਿੱਚ ਜੋ ਪੜ੍ਹਿਆ ਏ, ਜੇਕਰ ਉਹ ਵਿਦਿਆਰਥੀ ਆਪਣੇ ਹੱਥ ਦੇ ਨਾਲ ਉਹ ਮਾਡਲ ਤਿਆਰ ਕਰਕੇ ਦੂਸਰੇ ਸਾਹਮਣੇ ਪੇਸ਼ ਕਰੇਗਾ, ਮੈਂ ਸਮਝਦਾ ਕਿ ਜਿਹੜਾ ਵਿਦਿਆਰਥੀ ਨੇ ਪੜ੍ਹਿਆ ਹੈ ਉਸ ਨੂੰ ਜ਼ਿੰਦਗੀ ਭਰ ਉਹ ਭੁੱਲੇਗਾ ਨਹੀਂ। ਸੋ ਇਸ ਸੰਸਥਾ ਦੇ ਸਰਪ੍ਰਸਤ ਸੰਤ ਬਾਬਾ ਸ਼ਿੰਦਰ ਸਿੰਘ ਜੀ, ਇਲਾਕੇ ਦੇ ਸਹਿਯੋਗ ਦੇ ਸਦਕਾ, ਮਾਪਿਆਂ ਦੇ ਸਹਿਯੋਗ ਦੇ ਨਾਲ, ਸਾਡੇ ਖਾਲਸਾ ਸਕੂਲ ਦੇ ਪ੍ਰਿੰਸੀਪਲ ਸਰਦਾਰ ਇਕਬਾਲ ਸਿੰਘ ਜੀ, ਵਾਈਸ ਪ੍ਰਿੰਸੀਪਲ ਸਰਦਾਰ ਬਚਿੱਤਰ ਸਿੰਘ ਜੀ ਅਤੇ ਸਮੂਹ ਅਧਿਆਪਕ ਸਾਹਿਬਾਨਾਂ ਦੇ ਸਹਿਯੋਗ ਦੇ ਨਾਲ ਇਹ ਛੋਟੇ ਛੋਟੇ ਉਪਰਾਲੇ ਕੀਤੇ ਜਾਂਦੇ ਹਨ, ਕਿਉਂਕਿ ਸਾਡੇ ਖਾਲਸਾ ਸਕੂਲ ਦੇ ਵਿੱਚ ਜੇਕਰ ਅਸੀਂ ਪੜ੍ਹਾਈ ਦੀ ਗੱਲ ਕਰਦੇ ਹਾਂ ਤੇ ਵਿੱਦਿਅਕ ਮਾਮਲੇ ਦੇ ਵਿੱਚ ਵਿਦਿਆਰਥੀਆਂ ਨੇ ਬਹੁਤ ਵਧੀਆ ਪ੍ਰਾਪਤੀਆਂ ਕੀਤੀਆਂ। ਜੇਕਰ ਅਸੀਂ ਖੇਡਾਂ ਦੇ ਮੁਕਾਬਲੇ ਬਾਰੇ ਗੱਲ ਕਰਦੇ ਹਾਂ ਤੇ ਖੇਡਾਂ ਦੇ ਵਿੱਚ ਹੀ ਵਿਦਿਆਰਥੀਆਂ ਨੇ ਬਹੁਤ ਵਧੀਆ ਪੋਜੀਸ਼ਨ ਹਾਸਲ ਕੀਤੀਆਂ ਨੇ। ਜੇਕਰ ਅਸੀਂ ਧਾਰਮਿਕ ਪੱਖ ਦੀ ਗੱਲ ਕਰੀਏ, ਧਾਰਮਿਕ ਪੱਖ ਤੋਂ ਵੀ ਸਾਡੇ ਖਾਲਸਾ ਸਕੂਲ ਦੇ ਵਿੱਚ ਛੋਟੇ ਛੋਟੇ ਪ੍ਰੋਗਰਾਮ ਉਲੀਕੇ ਜਾਂਦੇ ਨੇ, ਕਿਉਂਕਿ ਇਹਨਾਂ ਪ੍ਰੋਗਰਾਮਾਂ ਦੇ ਜ਼ਰੀਏ ਹੀ ਸਾਡੇ ਸਮਾਜ ਨੂੰ ਬਹੁਤ ਵਧੀਆ ਸਿੱਖਿਆ ਮਿਲਦੀ ਹੈ। ਸੋ ਖਾਲਸਾ ਸਕੂਲ ਦੇ ਵਿੱਚ ਜਿੱਥੇ ਲਾਇਬ੍ਰੇਰੀ ਦਾ ਪ੍ਰਬੰਧ ਕੀਤਾ ਗਿਆ ਹੈ ਕਿ ਵਿਦਿਆਰਥੀ ਲਾਇਬ੍ਰੇਰੀ ਵਿੱਚ ਜਾ ਕੇ ਕਿਤਾਬਾਂ ਪੜ੍ਹ ਕੇ ਆਪਣੇ ਜੀਵਨ ਨੂੰ ਬਹੁਤ ਵਧੀਆ ਬਣਾਉਣ, ਖਾਲਸਾ ਸਕੂਲ ਦੇ ਵਿੱਚ chemistry lab, science lab, English lab ਦਾ ਵੀ ਪ੍ਰਬੰਧ ਕੀਤਾ ਗਿਆ ਹੈ, ਕਿਉਂਕਿ ਅਜੋਕੇ ਸਮੇਂ ਦੇ ਵਿੱਚ ਜੋ ਅਸੀਂ ਜਾਣਦੇ ਹਾਂ ਕਿ ਅੰਗਰੇਜ਼ੀ ਭਾਸ਼ਾ ਦਾ ਬਹੁਤ ਵਧੀਆ ਵੱਡਾ ਮਹੱਤਵ ਹੈ। ਸਾਡੇ ਖਾਲਸਾ ਸਕੂਲ ਦੇ ਵਿੱਚ ਇੰਗਲਿਸ਼ ਲੈਬ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਉਸ ਦੇ ਨਾਲ ਨਾਲ ਸਾਡੇ ਖਾਲਸਾ ਸਕੂਲ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪਹਿਲ ਦਿੱਤੀ ਜਾਂਦੀ ਹੈ। ਸਾਨੂੰ ਸਾਰੀਆਂ ਭਾਸ਼ਾਵਾਂ ਸਿੱਖਣੀਆਂ ਚਾਹੀਦੀਆਂ ਨੇ। ਸਾਡੇ ਖਾਲਸਾ ਸਕੂਲ ਦੇ ਵਿੱਚ ਉਹ ਸਾਰੀਆਂ ਭਾਸ਼ਾਵਾਂ ਸਿਖਾਈਆਂ ਜਾਂਦੀਆਂ ਨੇ। ਇਹ ਛੋਟੇ ਛੋਟੇ ਪ੍ਰੋਗਰਾਮ ਬੱਚਿਆਂ ਨੂੰ ਬਹੁਤ ਵਧੀਆ ਸਿੱਖਿਆ ਦਿੰਦੇ ਹਨ। ਸੋ ਇਹ ਜਿਹੜਾ ਸਾਰਾ ਅੱਜ ਦਾ ਪ੍ਰੋਗਰਾਮ ਸੀ, ਬਹੁਤ ਵਧੀਆ ਸੁਚੱਜੇ ਤਰੀਕੇ ਦੇ ਨਾਲ ਆਪਣੀ ਸਮਾਪਤੀ ਵੱਲ ਵਧਿਆ ਹੈ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Hello everyone, I'm Anmoldeep Sandhu, studying in 10th standard at Shaheed Sardar Sham Singh Attari Khalsa Senior Secondary School. As we all know that school is a temple which teaches students a lot of things. Similarly, a school has played a vital role in shaping us physically and mentally. It has highly educated and cooperative staff. They make the concepts very clear to the students. At the same time, it has labs, chemistry lab, physics lab, biology, and computer lab to perform various practicals and experiments. It also has English lab to enhance the students' speaking and listening skills. A school provides us a big playground and a sports TP impart us training of various games, and it is because of their hard work that our school has won gold medals at state and national levels. I'm also a part of school's tug of war team, and it is an honor for me. It is an honor. Music classes are also conducted to give knowledge of music and classical musical instruments. The training of Gatka is also given in a school. A school has a big library. A school conducts many such events for the students to bring out their intellectual and creativity. Now I would like to call my friend Komaldeep Kaur to introduce you to the today's event.
Hello friends, my name is Komaldeep Kaur. I am a student of 9th standard. Today our school has arranged an exhibition in which students has prepared models on different topics and subjects like Punjabi, English, science and social studies.
We have prepared our model under the guidance of our respected teachers. They give us amazing ideas to make our models more attractive. The models are being displayed to the parents of students so that they could see the art and creativity of their child. Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Good morning. So my name is Harmanpreet Kaur and I'm studying in plus one science and she's my colleague.
My name is Kiranpreet Kaur and I am studying in plus one arts stream.
As you know, every school has its own specialty and it is same as well as my school. My school name is Shaheed Sardar Sham Singh Attari Khalsa Senior Secondary School. It is located in Fatehgarh Sabra in Firozpur district. As it is a well-known school all over the Firozpur district, I just want to share some experience of my school with you. When you are entering the school, you can see the red color gate that depicts the Khalsa school. While crimson walls of the school serves the sign of simply uniqueness. And I just want to share the efforts of my management of the school and the principal Sardar Iqbal Singh Ji, Vice Principal Sardar Bachittar Singh Ji, and the chairman Sant Baba Shinder Singh Ji.
The efforts made by school management are very appreciable. They are doing hard work to bring the school to the higher places. And one other thing that makes our school unique are our amazing teachers. They are not just educators but also a guide. They give us not only bookish knowledge but also guide us what is happening in the society. With the help of our respected teachers, our students are performing excellent in the academics, and our school consistently generates the top scorer in the board examinations.
The unique quality of my school that it is not only focuses on only academic, but it is also gives a lot of importance to sports. So here the biggest playground that our school have, and as because of this, the inter-level sports competition will be held in our school every year. And fortunately, I was also the member of the tug of war team that won the first place, gold medalist in the state championship of tug of war in 2023. And I want to share the personal experience of myself that I am belong to science stream and I also participated in sports. I don't have any kind of loss in my studies just because of the well-known staff and our management. They put their efforts too much to make the students' personality better.
In addition to the sports competition, various other competitions were also held annually in our school time to time, like painting, debate, poetry, and many more. At the school, we get exposure to participate not only in academics but also in extracurricular activities that builds our personality. Here, I also want to talk about the amazing infrastructure and facilities provided by our school. There are many labs like physics lab, chemistry lab, and bio labs, which are equipped with latest equipments and tools, allowing the students to conduct on experiments and explore the wonders of the science. Secondly, there is also a computer lab with high-speed internet and Modern technology enables the student to enhance their digital skills. Third one, there is also availability of English language lab. It facilitates the student classroom engagement and interaction via computer-based exercises or activities to maximize capacity in the language components like vocabulary and pronunciation, and also in language skills. And here I also want to talk about fees structure. Like at the lower fees, our school is providing quality of educations and personality developing activities to the students. School also provide and offers a fees concession to the students, to the poor students, and same as provide education same as the other students.
Lastly, if you want to see the bright future of your child, so I advise you to admission here as soon as possible. Thanks and have a good day. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।